ਪੰਜਾਬ ਨਾਲ ਹਮੇਸ਼ਾ ਹੁੰਦੀ ਆਈ ਹੈ ਧੱਕੇਸ਼ਾਹੀ ਹੱਕਾਂ ਲਈ ਅੱਜ ਵੀ ਖੜਕਾਉਣੇ ਪੈ ਰਹੇ ਨੇ ਕਚਾਰੀਆਂ ਦੇ ਦਰਵਾਜ਼ੇ ਸੀਮ ਭਗਵੰਤ ਮਾਨ ਨੇ ਦਿੱਤਾ ਬਿਆਨ ਮਹਿਮਾਨ ਨਾਲ ਕਹਿ ਸਕਦਾ ਕਿ ਇੰਨੇ ਭਾਰੀ ਹੜਾਂ ਦੇ باوجود ਵੀ ਪੰਜਾਬ ਨੇ 156 ਲੱਖ ਮੀਟਰਕ ਟਨ ਚੌਲ ਜਿਹੜੇ ਉਹ ਦੇਸ਼ ਦੇ ਅਨਾਜ ਦੇ ਭੰਡਾਰ ਦੇ ਵਿੱਚ ਦਿੱਤੇ ਇੰਨੇ ਫਸਲਾਂ ਦੇ ਮਾਰ ਦੇ ਬਾਵਜੂਦ ਵੀ ਇਸੇ ਕਰਕੇ ਦੇਸ਼ ਪ੍ਰਤੀ ਪੰਜਾਬ ਦੇ ਕਿਸਾਨਾਂ ਤੇ ਜਵਾਨਾਂ ਦੇ ਯੋਗਦਾਨ ਕਰਕੇ ਸਾਡੇ ਸੂਬੇ ਨੂੰ ਫੂਡਬਾਲ ਐਂਡ ਸਵਾਰਡ ਆਰਮ ਆਫ ਦ ਨੇਸ਼ਨ ਕਿਹਾ ਜਾਂਦਾ ਹੈ ਦੇਸ਼ ਦੀ ਤਰੱਕੀ ਖਾਤਰ ਅਸੀਂ ਆਪਣੇ ਕੁਦਰਤੀ ਸੌਮਿਆਂ ਦਾ ਵੀ ਨੁਕਸਾਨ ਚ ਲਿਆ ਸਾਡੀ ਧਰਤੀ ਦਾ ਪਾਣੀ ਲਗਾਤਾਰ ਥੱਲੇ ਗਿਆ ਸਾਡੇ ਦਰਿਆਵਾਂ ਦਾ ਪਾਣੀ ਦੂਸ਼ਿਤ ਹੋਇਆ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਸਭ ਤੋਂ ਵੱਧ ਕੁਰਬਾਨੀਆਂ ਦੇਣ ਦੇ ਬਾਵਜੂਦ ਵੀ ਸਾਡੇ ਸੂਬੇ ਨਾਲ ਲਗਾਤਾਰ ਬੇਇਨਸਾਫੀ ਤੇ ਤੱਕੇਸ਼ਾਈ ਹੁੰਦੀ ਰਹੀ ਆਪਣੇ ਹੱਕ ਲੈਣ ਲਈ ਪੰਜਾਬ ਨੂੰ ਅੱਜ ਵੀ ਲੜਾਈ ਲੜਨੀ ਪੈ ਰਹੀ ਹੈ ਕੋਟਾਂ ਕਚੈਰੀਆਂ ਦੇ ਦਰਵਾਜ਼ੇ ਖੜਕਾਉਣੇ ਪੈ ਰਹੇ ਨੇ ਬੀਬੀਐਮਬੀ ਤੇ ਪੰਜਾਬ ਦਾ ਹੱਕ ਖਤਮ ਕਰਨ ਦੀ ਕੋਜੀ ਸਾਜ਼ਿਸ਼ ਚੱਲੀ ਗਈ ਜੋ ਅਸੀਂ ਸਫਲ ਨਹੀਂ ਹੋਣ ਦਿੱਤੀ ਕੇਂਦਰ ਨੇ ਮਨਰੇਗਾ ਦਾ ਸਿਰਫ ਨਾਮ ਨਹੀਂ ਬਦਲਿਆ ਬਲਕਿ ਪੂਰਾ ਢਾਂਚਾ ਹੀ ਬਦਲ ਕੇ ਰੱਖਤਾ ਉਸ ਕਾਨੂੰਨ ਦਾ ਜਿਹਦੇ ਨਾਲ ਅਨੁਸੂਚਿਤ ਜਾਤੀ ਵਰਗ ਦੇ ਕੰਮ ਆ ਮਹਿਲਾਵਾਂ ਤੇ ਬੇਜ਼ਮੀਨੇ ਪਰਿਵਾਰਾਂ ਦੀ ਰੋਜ਼ੀ ਰੋਟੀ ਜਿਹੜੀ ਹੈ ਉਹ ਖਤਰੇ 'ਚ ਪੈ ਗਈ ਪੰਜਾਬ ਵਿੱਚ ਇਸ ਵੇਲੇ 19 ਲੱਖ 85 ਹਜ਼ਾਰ ਮਨਰੇਗਾ ਵਰਕਰ ਰਜਿਸਟਰਡ ਨੇ ਜਿੰਨਾਂ ਚੋਂ 12,65,000 ਐਸੀ ਪਰਿਵਾਰਾਂ ਨਾਲ ਸੰਬੰਧਿਤ ਨੇ ਜਿਨ੍ਹਾਂ ਦੀ ਰੋਜ਼ੀ-ਰੋਟੀ ਉਸ ਦਿਹਾੜੀ ਤੋਂ ਚੱਲਦੀ ਸੀ ਅੱਜ ਉਹ ਚੁੱਲ੍ਹੇ ਖਤਰੇ 'ਚ ਪੈ ਗਏ ਅਸੀਂ ਇਸ ਸਿਲਸਿਲੇ 'ਚ ਲੜਾਈ ਲੜ ਰਹੇ ਹਾਂ ਤੇ ਪੰਜਾਬ ਦੇ ਹੱਕਾਂ ਦੀ ਆਵਾਜ਼ ਜਿਹੜੀ ਹੈ ਉਹ ਚਾਹੇ ਵਿਧਾਨ ਸਭਾ ਰਾਹੀਂ ਚਾਹੇ ਕੇਂਦਰ ਨੂੰ ਮਿਲ ਕੇ ਚਾਹੇ ਕਿਸੇ ਵੀ ਹੋਰ ਤਰੀਕੇ ਨਾਲ ਅਸੀਂ ਲੜਾਈ ਜਿਹੜੀ ਹੈ ਕੇਂਦਰ ਦੇ ਕੰਨਾ ਤੱਕ ਪਹੁੰਚਾ ਰਹੇ ਹਾਂ ਕਿ ਸਾਨੂੰ ਆਪਣੇ ਹੱਕ ਚਾਹੀਦੇ ਸਾਡੇ ਆਰਡੀਐਫ ਦੇ ਫੰਡ ਰੋਕੇ ਗਏ ਉਹੀ ਸੰਵਿਧਾਨ ਜਿਸ ਦਾ ਅੱਜ ਆਪਾਂ ਦਿਨ ਮਨਾ ਰਹੇ ਹਾਂ ਉਸੇ ਸੰਵਿਧਾਨ ਦੇ ਵਿੱਚ ਸਾਰੀਆਂ ਸਟੇਟਾਂ ਦੇ ਹੱਕ ਲਿਖੇ ਹੋਏ ਨੇ ਕਿ ਆ ਸਟੇਟਾਂ ਦੇ ਹੱਕ ਬਣਦੇ ਨੇ ਆ ਮੂਡਲੀਆਂ ਸਹੂਲਤਾਂ ਨੇ ਆ ਫੰਡਮੈਂਟਲ ਰਾਈਟਸ ਨੇ ਫਿਰ ਵੀ ਸਾਨੂੰ ਆਪਣੇ ਹੱਕ ਲੈਣ ਲਈ ਸੰਘਰਸ਼ ਕਰਨਾ ਪੈਂਦਾ ਹੈ